ਬਹੁਤ ਲੂ ਵਗ ਰਹੀ, ਬੱਚਿਆਂ ਦਾ ਖਾਸ ਕਰ ਨੁਕਸਾਨ ਹੋ ਰਿਹਾ, ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ, ਜਾਨ ਵੀ ਜਾ ਸਕਦੀ ਹੈ ਬੱਚਿਆਂ ਦੀ। ਕੀ ਕੀਤਾ ਜਾਵੇ?
ਤੁਸੀਂ ਗੜਵੀ ਲੈਣੀ ਆ, ਉਹ ਜਲ ਜਿਹਦੇ 'ਚ ਬੈਠਾ ਉਹ ਜਲ ਭਰ ਕੇ ਨਾ ਤੇ ਬਿਲਕੁਲ ਇਦਾਂ ਪਤਲੀ ਧਾਰ ਬੰਨ੍ਹ ਕੇ ਬੱਚੇ ਦੀ ਨਾ ਤਾਲੂ 'ਚ ਪਾਣੀ ਆ। ਬੱਚੇ ਦੇ ਇੱਦਾਂ ਤਾਲੂ 'ਚ ਤੇ ਉਹਨੂੰ ਅੱਖਾਂ ਬੰਦ ਕਰਕੇ ਬਹਾ ਦੇਣਾ ਵਾ, ਜਾਂ ਜਿੱਦਾਂ ਵੀ ਤਾਲੂ 'ਚ ਪਾਣੀ ਆ, ਧਾਰ ਇਸ ਤਰੀਕੇ ਨਾਲ ਪਾਣੀ ਆ ਕਿ ਉਹਨੂੰ ਗੋਤੇ ਨਾ ਆਉਣ, ਵੀ ਇੱਕਦਮ ਹੀ ਨਹੀਂ ਥੱਲੇ ਕਰ ਦੇਣਾ, ਇੱਦਾਂ ਸਵਾਇਆ ਸਵਾਇਆ ਧਾਰ ਪਾਈ ਜਾਣੀ ਤੇ ਉਹ ਇੱਦਾਂ ਪਾਣੀ ਇੱਦਾਂ ਚੋਈ ਜਾਵੇ ਸਾਰੇ ਬੰਨੇ। ਹੁਣ ਬੱਚੇ ਬਿਲਕੁਲ ਏਅਰ ਟਾਈਟ ਰਹਿੰਦੇ ਨੇ, ਏਸੀਆਂ 'ਚ ਰਹਿੰਦੇ ਨੇ, ਬਾਹਰ ਐਕਟੀਵਿਟੀ ਨਹੀਂ ਕਰਦੇ। ਜੇ ਕਰਦੇ ਆ ਲੂ ਲੱਗਦੀ ਆ, ਕਿਉਂਕਿ ਏਸੀ ਬਾਈ ਡਿਗਰੀ 'ਚ ਰਹਿਣ ਦੀ ਆਦਤ ਪੈ ਗਈ ਆ, ਬਾਹਰ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਡਿਗਰੀ ਟੈਂਪਰੇਚਰ ਹੈ, ਉਹ ਝੇਲ ਨਹੀਂ ਪਾਉਂਦੇ। ਛੋਟੇ ਛੋਟੇ ਬੱਚੇ ਨੇ ਵੀ ਉਹ ਗਰਮੀ ਦੇ ਨਾਲ ਚੋਕ ਹੋ ਕੇ ਤੇ ਡੀਹਾਈਡਰੇਟ ਹੋ ਕੇ ਚਾਲਾ ਕਰ ਰਹੇ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈ। ਸਾਰਿਆਂ ਗਰਮੀ ਹੰਢਾਈ ਆ ਵੀ ਇਹ ਕੋਈ ਨਵੀਂ ਤਾਂ ਹੈ ਨਹੀਂ। ਜਿਵੇਂ ਆਪਾਂ ਕੋਕਾ ਕੋਲਾ, ਫੈਂਟਾ, ਹੈ ਨਾ ਜੀ, ਰਸਨਾ, ਇਹੋ ਜਿਹੀਆਂ ਚੀਜ਼ਾਂ ਪੀ ਕੇ ਗਰਮੀ ਨਹੀਂ ਕੱਟੀ। ਆਪਾਂ ਗਰਮੀ ਕੱਟੀ ਆ ਸੱਤੂ ਪੀ ਕੇ, ਨਿੰਬੂ ਪਾਣੀ ਪੀ ਕੇ। ਬੱਚਿਆਂ ਦੇ ਡੱਬਿਆਂ 'ਚ ਭੋਜਨ ਹੀ ਇਸ ਤਰੀਕੇ ਦਾ ਆਉਂਦਾ ਹੈ ਘਰੋਂ, ਬੱਚਾ ਉੱਥੇ ਕੀ ਕਰੇ? ਮੈਦਾ ਹੀ ਆ ਰਿਹਾ ਨਿਰਾ। ਵੀ ਜੇ ਬੱਚੇ ਨੇ ਰੋਟੀ ਖਾਣੀ ਆ ਤਾਂ ਉਹ ਕਿਸੇ ਮੈਦੇ ਦੇ ਪਦਾਰਥ ਦੀ ਸਬਜ਼ੀ ਹੈ, ਅਤੇ ਜੇ ਨਹੀਂ ਤਾਂ ਹੋਰ ਦੋਵਾਂ ਤਿੰਨਾਂ ਮਿੰਟਾਂ 'ਚ ਬਣਨ ਵਾਲੀਆਂ ਮੈਦੇ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ।
ਬਿਲਕੁਲ, ਬੱਚੇ ਦਾ ਟਿਫਨ ਬਾਕਸ ਖੋਲੋ, ਵਿੱਚੋਂ ਮੈਗੀ ਸ਼ੈਗੀ ਜੀ ਨਿਕਲਦੀ ਆ, ਮੈਕਰੋਨੀ ਨਿਕਲਦੀ, ਪਾਸਤਾ ਨਿਕਲਦਾ, ਕੋਈ ਚੱਜ ਦੀ ਚੀਜ਼ ਤਾਂ ਨਿਕਲਦੀ ਨਹੀਂ ਕਿ ਫਿਰ ਬੱਚੇ ਬੱਚੇ ਦੇ ਅੰਦਰ ਕੀ ਜਾ ਰਿਹਾ? ਬੱਚਾ ਸਕੂਲੋਂ ਆਉਂਦਾ, ਘਰੇ ਪਾਣੀ ਤੱਕ ਨਹੀਂ ਪਿਆਉਂਦੇ, ਨਾਲ ਹੀ ਟਿਊਸ਼ਨ ਤੇ ਭੇਜ ਦਿੰਦੇ। ਇੰਨੀ ਗਰਮੀ ਦੇ ਵਿੱਚ ਬੱਚੇ ਉਹਨੂੰ ਐਕਟਿਵਾ ਦੇ ਉੱਤੇ ਬਿਠਾ ਕੇ ਲੈ ਕੇ ਆਉਂਦੇ, ਗਰਮ ਹਵਾਵਾਂ ਚੱਲ ਰਹੀਆਂ ਹੁੰਦੀਆਂ ਹੈਗੀਆਂ। ਗੱਲ ਚੱਲਦੀ ਆਪਣੇ ਪੰਜਾਬ 'ਚ ਕਿ ਜਿਹੜਾ ਗੰਢਾ ਭੰਨ ਕੇ ਜੇਬ 'ਚ ਰੱਖ ਲਓ, ਲੂ ਨਹੀਂ ਲੱਗਦੀ।
ਗੰਢਾ ਚੀਰਨਾ ਨਹੀਂ, ਗੰਢਾ ਭੰਨਣਾ ਹੈ। ਜਾਂ ਮਿੱਸੀ ਰੋਟੀ ਹੋ ਗਈ, ਉਹਨਾਂ ਗੰਢਾ ਭੰਨ ਕੇ ਤੇ ਲੱਸੀ ਦੇ ਨਾਲ ਛਕੋ ਜੀ, ਸਭ ਤੋਂ ਵਧੀਆ ਮਿਹਦੇ ਵਾਸਤੇ ਮੈਡੀਸਨ ਆ ਤੇ ਨਾਲੇ ਉਹ ਭੁੱਖ ਲੱਗਦੀ ਆ ਬੰਦੇ ਨੂੰ।
ਬੱਚਾ ਮੰਨ ਲਓ ਖਾਣ ਪੀਣ ਦਾ ਸ਼ੌਕੀਨ ਨਹੀਂ ਹੈਗਾ, ਉਹਨੂੰ ਕੋਈ ਚੰਗੀ ਚੀਜ਼ ਦੋ, ਨਹੀਂ ਖਾਂਦਾ, ਕਿ ਤੁਹਾਡੇ ਕੋਲ ਇਹੋ ਜਿਹੀ ਕੋਈ ਦਵਾਈ ਹੈ ਕਿ ਉਹਨੂੰ ਦੇ ਦਿੱਤੀ ਜਾਵੇ ਤਾਂ ਬੱਚਾ ਘੱਟੋ ਘੱਟ ਭੁੱਖ ਲੱਗਣੀ ਸ਼ੁਰੂ ਹੋ ਜਾਏ?
ਉਸਤਾਦ ਜੀ ਦੱਸਦੇ ਸੀਗੇ ਵੀ ਕਹਿੰਦੇ ਇਹਨੂੰ ਸਿਰ ਦੀ ਦਾਈ ਕਹਿੰਦੇ ਹੁੰਦੇ ਸੀ ਸ਼ਰਦਾਈ ਨੂੰ, ਵੀ ਸਿਰ ਦੀ ਦਾਈ ਹੈ। ਤੇ ਜਦੋਂ ਤੱਕ ਬੱਚੇ ਦਾ ਸਿਰ, ਦਿਮਾਗ, ਮਸਤਿਸ਼ਕ ਸ਼ਾਂਤ ਨਹੀਂ ਗਾ ਤੇ ਠਹਿਰਾਅ 'ਚ ਨਹੀਂ ਗਾ, ਤੇ ਉਹਨੂੰ ਸਰੀਰਕ ਦਿੱਕਤ ਰਹੇਗੀ ਰਹੇਗੀ। ਸ਼ਰਦਾਈ ਸਭ ਤੋਂ ਵਧੀਆ ਹੱਲ ਹੈ। ਉਹਦੇ ਨਾਲ ਦੀ ਵੀ ਕਹਿੰਦੇ ਵੀ ਲੀਵਰ ਨੂੰ ਡੀਟੌਕਸੀ ਕਰਨ ਵਾਸਤੇ ਤੇ ਲੀਵਰ ਨੂੰ ਠੰਡਾ ਰੱਖਣ ਵਾਸਤੇ ਕੋਈ ਚੀਜ਼ ਨਹੀਂ, ਬੇਲ, ਬਿੱਲ ਵੀ ਕਹਿ ਦਿੰਦੇ, ਬੇਲ ਵੀ ਕਹਿ ਦਿੰਦੇ, ਉਹਦਾ ਸ਼ਰਬਤ ਪੀਤਾ ਜਾਵੇ, ਉਹਦਾ ਮੁਰੱਬਾ ਖਾਧਾ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ ਦੇ ਵਿੱਚ ਮੌਸਮ ਕਾਫੀ ਗਰਮ ਹੁੰਦਾ ਜਾ ਰਿਹਾ ਹੈ, ਗਰਮ ਹਵਾਵਾਂ ਵਗ ਰਹੀਆਂ ਨੇ, ਲੂ ਵਗ ਰਹੀ ਹੈ, ਜਿਸ ਦੇ ਨਾਲ ਕਈ ਥਾਵਾਂ ਤੋਂ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆਈਆਂ। ਖਾਸ ਕਰਕੇ ਬੱਚਿਆਂ ਦੇ ਲਈ ਇਹ ਬਹੁਤ ਨੁਕਸਾਨਦੇਹ ਹੈ। ਬੱਚਿਆਂ ਨੇ ਕਿਵੇਂ ਇਸ ਤੋਂ ਬਚਣਾ ਹੈ, ਜਾਂ ਆਮ ਜਦੋਂ ਅਸੀਂ ਮੋਟਰਸਾਈਕਲ ਤੇ ਕੰਮਾਂ ਕਾਰਾਂ ਤੇ ਜਾਂਦੇ ਹਾਂ, ਸੜਕ ਦੇ ਉੱਤੇ ਲੂ ਵਗ ਰਹੀ ਹੁੰਦੀ ਹੈ ਤੇ ਅਸੀਂ ਆਪਣਾ ਬਚਾਅ ਕਿਵੇਂ ਰੱਖਣਾ ਹੈ, ਇਹ ਸਾਰੇ ਬਾਬਤ ਆਯੁਰਵੇਦ ਕੀ ਕਹਿੰਦਾ, ਸਾਡੇ ਨਾਲ ਨੇ ਬਾਈ ਸਿਮਰਨਪ੍ਰੀਤ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਲੂ ਵਗ ਰਹੀ, ਬੱਚਿਆਂ ਦਾ ਖਾਸ ਕਰ ਨੁਕਸਾਨ ਹੋ ਰਿਹਾ, ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ, ਜਾਨ ਵੀ ਜਾ ਸਕਦੀ ਹੈ ਬੱਚਿਆਂ ਦੀ, ਕੀ ਕੀਤਾ ਜਾਵੇ?
ਇਹ ਹੁਣ ਗੱਲ ਤੁਹਾਡੀ ਸਹੀ ਆ, ਸਾਡੇ ਸ਼ਹਿਰ ਦੀਆਂ ਹੀ ਇੱਕ ਦੋ ਖਬਰਾਂ ਜੀ ਹੁਣ ਆਈਆਂ ਨੇ ਪਿਛਲੇ ਦੋਵਾਂ ਤਿੰਨਾਂ ਦਿਨਾਂ ਤੋਂ ਵੀ ਗਰਮੀ ਜ਼ਿਆਦਾ ਹੋਣ ਕਾਰਨ ਵੀ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਚਾਲਾ ਕਰਕੇ, ਅਤੇ ਹੈ ਵੈਸੇ ਚਿੰਤਾਜਨਕ ਗੱਲਾਂ ਨੇ, ਚਿੰਤਨ ਕਰਨ ਵਾਲੀਆਂ ਇਹ ਖਬਰਾਂ ਨੇ। ਸੋ ਫਿਲਹਾਲ ਤਾਂ ਹੁਣ ਸਾਨੂੰ ਇਹ ਕਰਨਾ ਚਾਹੀਦਾ ਹੈ ਕਿ ਜਿਹੜੇ ਬੱਚੇ ਗਰਮੀ ਦਾ ਸ਼ਿਕਾਰ ਇਸ ਤਰੀਕੇ ਨਾਲ ਹੋ ਰਹੇ ਨੇ, ਚਾਹੇ ਬਜ਼ੁਰਗ ਵੀ ਹੋ ਰਹੇ ਨੇ, ਹੈ ਨਾ ਜੀ, ਅਤੇ ਥੋੜ੍ਹਾ ਕੁ ਉਹਨਾਂ ਦੀ ਖੁਰਾਕ ਦੇ ਉੱਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ ਵੀ ਜਿਹੜੀ ਗਰਮੀਆਂ ਵਾਸਤੇ ਕੁਝ ਚੀਜ਼ਾਂ ਬੰਦੇ ਨੇ ਪੀਣੀਆਂ ਛਕਣੀਆਂ ਹੁੰਦੀਆਂ ਨੇ। ਜਿਵੇਂ ਕਿ ਆਪਾਂ ਛੋਟੇ ਵੇਲਿਆਂ ਦੇ ਵਿੱਚ, ਛੋਟੇ ਜਦੋਂ ਹੁੰਦੇ ਸੀ ਤੁਸੀਂ ਮੈਂ, ਆਪਾਂ ਸਾਰਿਆਂ ਗਰਮੀ ਹੰਢਾਈ ਆ, ਵੀ ਇਹ ਕੋਈ ਨਵੀਂ ਤਾਂ ਹੈ ਨਹੀਂ, ਹੈ ਨਾ ਜੀ। ਅਤੇ ਪਰ ਉਦੋਂ ਜਿਵੇਂ ਆਪਾਂ ਕੋਕਾ ਕੋਲਾ, ਫੈਂਟਾ, ਹੈ ਨਾ ਜੀ, ਰਸਨਾ, ਇਹੋ ਜਿਹੀਆਂ ਚੀਜ਼ਾਂ ਪੀ ਕੇ ਗਰਮੀ ਨਹੀਂ ਕੱਟੀ। ਆਪਾਂ ਗਰਮੀ ਕੱਟੀ ਆ ਸੱਤੂ ਪੀ ਕੇ, ਨਿੰਬੂ ਪਾਣੀ ਪੀ ਕੇ, ਕੱਚੀ ਲੱਸੀ ਪੀ ਕੇ, ਚਾਟੀ ਦੀਆਂ ਲੱਸੀਆਂ ਪੀ ਕੇ, ਰੌ ਲੱਸੀ ਪੀ ਕੇ, ਇਹ ਚੀਜ਼ਾਂ ਛਕ ਕੇ ਆਪਾਂ ਗਰਮੀ ਨੂੰ ਕੱਟਿਆ ਹੈ, ਹੈ ਨਾ ਜੀ। ਅਤੇ ਅੱਜ ਵੀ ਸਿਰਫ ਥੋੜ੍ਹੀ ਕੁ ਖੁਰਾਕ ਦੀ ਲੋੜ ਹੈ। ਜਿਵੇਂ ਕਿ ਇਹ ਬਹੁਤ ਜ਼ਿਆਦਾ ਜਿਵੇਂ ਹੈ ਤਾਂ ਮੰਦਭਾਗੀ ਗੱਲ, ਪਰ ਇਹ ਬੜੀ ਉਹਦੇ ਨਾਲ ਚਿੰਤਨ ਕਰਨ ਵਾਲੀ ਗੱਲ ਵੀ ਹੈ ਵੀ ਛੋਟੇ ਛੋਟੇ ਬੱਚੇ ਨੇ ਵੀ ਉਹ ਗਰਮੀ ਦੇ ਨਾਲ ਚੋਕ ਹੋ ਕੇ ਅਤੇ ਡੀਹਾਈਡਰੇਟ ਹੋ ਕੇ ਚਾਲਾ ਕਰ ਰਹੇ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈ। ਮਾਂ ਪਿਓ ਨੂੰ ਇਸ 'ਤੇ ਬਹੁਤ ਧਿਆਨ ਦੇਣਾ ਚਾਹੀਦਾ ਜੀ। ਹੁਣ ਚਲੋ ਆਪਾਂ ਨਾਂ ਤਾਂ ਨਹੀਂ ਲੈਣਾ ਵੀ ਮੇਰੇ ਕੁਝ ਖਾਸ ਹੀ ਹੈ ਨੇ ਵਿਦਿਆਰਥੀ, ਚਲੋ ਜੋ ਸਿੱਖਦੇ ਸੰਗੀਤ ਕਰਦੇ ਨੇ, ਹੈ ਨਾ ਜੀ, ਅਤੇ ਉਹ ਸਕੂਲਾਂ ਦੇ ਵਿੱਚ ਕੋਈ ਟੀਚਰ ਵੀ ਨੇ, ਤਾਂ ਉਹ ਦੱਸਦੇ ਹੀ ਗੱਲ ਕੱਲ੍ਹ ਹੀ ਚੱਲ ਰਹੀ ਸ਼ਾਮਾਂ ਸਾਡੀ ਗੱਲ ਚੱਲ ਰਹੀ ਵੀ ਕਹਿੰਦੇ ਵੀ ਬੱਚਿਆਂ ਦੇ ਡੱਬਿਆਂ 'ਚ ਭੋਜਨ ਹੀ ਇਸ ਤਰੀਕੇ ਦਾ ਆਉਂਦਾ ਹੈ ਘਰੋਂ, ਬੱਚਾ ਉੱਥੇ ਕੀ ਕਰੇ, ਮੈਦਾ ਹੀ ਆ ਰਿਹਾ ਨਿਰਾ। ਵੀ ਜੇ ਬੱਚੇ ਨੇ ਰੋਟੀ ਖਾਣੀ ਆ ਤਾਂ ਉਹ ਕਿਸੇ ਮੈਦੇ ਦੇ ਪਦਾਰਥ ਦੀ ਸਬਜ਼ੀ ਹੈ, ਅਤੇ ਜੇ ਨਹੀਂ ਤਾਂ ਹੋਰ ਦੋਵਾਂ ਤਿੰਨਾਂ ਮਿੰਟਾਂ 'ਚ ਬਣਨ ਵਾਲੀਆਂ ਮੈਦੇ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ।
ਬਿਲਕੁਲ, ਬੱਚੇ ਦਾ ਟਿਫਨ ਬਾਕਸ ਖੋਲੋ, ਵਿੱਚੋਂ ਮੈਗੀ ਸ਼ੈਗੀ ਜੀ ਨਿਕਲਦੀ ਆ, ਮੈਕਰੋਨੀ ਨਿਕਲਦੀ, ਪਾਸਤਾ ਨਿਕਲਦਾ, ਕੋਈ ਚੱਜ ਦੀ ਚੀਜ਼ ਤਾਂ ਨਿਕਲਦੀ ਨਹੀਂ ਕਿ ਫਿਰ ਬੱਚੇ ਬੱਚੇ ਦੇ ਅੰਦਰ ਕੀ ਜਾ ਰਿਹਾ ਕੁਛ।
ਬਿਲਕੁਲ, ਮੈਦਾ ਜੀ ਜਿਹੜਾ ਤਾਂ ਬਿਲਕੁਲ ਪਹਿਲਾਂ ਹੀ ਜਿਹੜਾ ਕਹਿੰਦੇ ਵੀ ਲੀਵਰ ਦਾ ਵੈਰੀ ਹੈ, ਹੈ ਨਾ ਜੀ, ਅਤੇ ਇੱਕ ਹੈ ਉਹ ਛੋਟੀ ਉਮਰ ਦਾ ਬੱਚਾ ਹੈ, ਅਤੇ ਉਹਦੇ ਲਈ ਫਿਰ ਇਹ ਸਾਰਾ ਸਰਵਾਈਵ ਕਰਨਾ ਔਖਾ ਹੋ ਜਾਂਦਾ ਹੈ ਜੀ।
ਖੁਰਾਕ ਨਹੀਂ ਹੈ ਬੱਚਿਆਂ ਦੀ ਤੇ ਮਾਂ ਪਿਓ ਵੀ ਖੁਰਾਕ ਤੇ ਧਿਆਨ ਨਹੀਂ ਦੇ ਰਿਹਾ। ਸੌਰੀ ਟੂ ਸੇ, ਮਤਲਬ ਕਿ ਚਾਹੇ ਕੋਈ ਇਸ ਗੱਲ ਦਾ ਗੁੱਸਾ ਮਨਾਵੇ ਵੀ ਜਿਵੇਂ ਆਪਣੇ ਮਾਂ ਪਿਓਾਂ ਨੇ ਆਪਣਾ ਬੱਚਿਆਂ ਦਾ ਧਿਆਨ ਰੱਖਦੇ ਹੁੰਦੇ ਨੇ, ਅੱਜ ਕੱਲ੍ਹ ਦੀਆਂ ਮਾਵਾਂ ਬੱਚਿਆਂ ਦਾ ਧਿਆਨ ਨਹੀਂ ਰੱਖਦੀਆਂ।
ਅੱਜ ਕੱਲ੍ਹ ਬੱਚੇ ਵੀ ਉਸ ਤਰੀਕੇ ਦੇ ਨਹੀਂ, ਬੱਚੇ ਨਖਰੇ ਬਹੁਤ ਕਰਦੇ ਆ, ਨਾ ਦੇਸੀ ਘੀ ਉਹਨਾਂ ਨੇ ਖਾਣਾ, ਨਾ ਲੱਸੀ ਪੀਣੀ, ਬੱਚੇ ਨਖਰੇ ਕਰਦੇ ਨੇ। ਕਿਵੇਂ ਬੱਚੇ ਕਿਵੇਂ ਸੈੱਟ ਕੀਤੇ ਜਾਣ ਕਿ ਸਵਾਦ ਵਾਲੀ ਚੀਜ਼ ਵੀ ਹੈ ਜਿਹੜੀ ਉਹਨਾਂ ਦੇ ਸਰੀਰ ਨੂੰ ਸੈੱਟ ਰੱਖੇ?
ਹਾਂਜੀ, ਇਹ ਨਖਰਾ ਦੇਖੋ ਜੀ ਵੀ ਜਿਹੜਾ ਕਹਿੰਦੇ ਕਈ ਵਾਰ ਉਹ ਕੰਨ ਫੜਨੇ ਪੈਂਦੇ ਆ, ਉਹ ਇੱਕ ਕਹਾਵਤ ਆ ਨਾ ਵੀ ਇਹ ਵੀ ਕੰਨ ਫੜ ਕੇ ਲੂਣ ਦੇਣਾ ਪੈਂਦਾ ਹੈ। ਆਪਾਂ ਥੋੜ੍ਹਾ ਜ਼ਿਆਦਾ ਭੂਏ ਚੜਾ ਲਏ ਆ ਜੀ ਬੱਚੇ, ਜਿਵੇਂ ਬੱਚਿਆਂ ਨਾਲ ਆਪਾਂ ਥੋੜ੍ਹਾ ਕੁੱਟਮਾਰ ਕਰਨੀ ਘਟਾ ਲਈ ਹੈ, ਨਹੀਂ ਤਾਂ ਆਪਾਂ ਵੀ ਤਾਂ ਨਖਰੇ ਕਰੇ ਨੇ, ਸਭ ਨੇ ਕਰੇ ਨੇ, ਕਿਹੜਾ ਬੱਚਾ ਨਹੀਂ ਨਖਰੇ ਕਰਦਾ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਵੀ ਜੇ ਉਹ ਜਿੱਦ ਕਰਦਾ ਤਾਂ ਜਿੱਦਬਾਜ਼ੀ 'ਚ ਉਹਦੀ ਸਿਹਤ ਦਾ ਨੁਕਸਾਨ ਕੀਤਾ ਜਾਵੇ, ਹੈ ਨਾ ਜੀ। ਨਖਰਾ ਇੱਕ ਜਗ੍ਹਾ ਤੱਕ ਠੀਕ ਆ, ਕੋਈ ਖਿਡੌਣਾ ਲੈਣਾ ਚਲੋ ਕੋਈ ਬੰਦੇ ਦੀ ਜਿੱਦ ਸਮਝ ਆਉਂਦੀ ਹੈ, ਪਰ ਨਿੱਤ ਦਿਹਾੜੀ ਨਖਰੇ, ਆਹ ਨਹੀਂ ਖਾਣਾ ਉਹ ਨਹੀਂ ਖਾਣਾ, ਇਹ ਕੋਈ ਹੱਲ ਨਹੀਂ ਗਾ ਚੀਜ਼ਾਂ ਦਾ। ਨਿੰਬੂ ਪਾਣੀ ਦੇਖੋ, ਨਿੰਬੂ ਪਾਣੀ 'ਚ ਕੀ ਨਖਰਾ ਹੋ ਸਕਦਾ ਮੰਨ ਲਓ ਜੇ ਤੁਸੀਂ ਬਣਾ ਕੇ ਦਿਓ, ਪਰ ਉਹ 'ਚ ਮੈਂ ਇਹ ਗੱਲ ਜ਼ਿਆਦਾਤਰ ਵੇਖੀ ਆ ਕਿ ਵੀ ਟਾਈਮ ਲੱਗਦਾ ਜੀ, ਖੰਡ ਖੋਰਨੀ ਹੈ, ਨਿੰਬੂ ਨਿਚੋੜਨੇ ਪੈਣਗੇ, ਸਮਾਂ ਲੱਗਦਾ, ਵੀ ਆਹ ਉੱਦਾਂ ਹੀ ਦੇ ਦਿਓ ਕੁਛ, ਫਰੂਟੀਆਂ ਪਿਆ ਦਿਓ, ਜੇ ਲੱਸੀ ਪਿਆਉਣੀ ਆ ਪੈਕਟ ਵਾਲੀ ਲਿਆ ਕੇ ਪਿਆ ਦਿਓ, ਵੀ ਘਰੇ ਰਿੜਕਾਂਗੇ ਚਾਟੀ ਵਾਲੀ, ਦੁੱਧ ਲਵਾਂਗੇ ਮੁੱਲ, ਮਤਲਬ ਕਿ ਉਹ ਉਹ ਹਿੰਮਤ ਨਹੀਂ ਕਰਨੀ ਚਾਹੁੰਦੇ ਆਪਾਂ। ਸੱਤੂ ਨਹੀਂ, ਸੱਤੂ ਪਹਿਲਾਂ ਪਾਊਡਰ ਲਿਆਉਣਾ ਪਊਗਾ ਜੀ, ਛੋਲੇ ਪੀਸਣੇ ਪੈਣਗੇ, ਘੋਲਣੇ ਪੈਣਗੇ, ਫਿਰ ਸ਼ੱਕਰ ਪਾਣੀ ਪਊ ਗੁੜ ਵਾਲੀ ਲਿਆ ਕੇ, ਨਹੀਂ ਜੀ ਕੰਮ ਔਖਾ। ਅਸੀਂ ਆਲਸ ਕਰਦੇ ਹਾਂ ਬੱਚਿਆਂ ਨੂੰ ਖੁਰਾਕ। ਦੇਖੋ ਬੱਚਾ ਜਿਹੜਾ ਹੁੰਦਾ ਨਾ, ਜਿਵੇਂ ਕਿ ਗੱਲ ਇਹਨੂੰ ਸਮਝਣ ਦੀ ਲੋੜ ਹੈ, ਬੱਚਿਆਂ ਨੂੰ ਪਨੀਰੀ ਕਿਹਾ ਜਾਂਦਾ ਜਿਹੜੇ ਹੁੰਦੇ ਨੇ ਨਾ ਵੀ ਇਹ ਪਨੀਰੀ ਹੁੰਦੀ ਹੈ, ਵੀ ਕੋਈ ਤੁਸੀਂ ਇਹਨੂੰ ਕਿੱਦਾਂ ਇਹਨੂੰ ਬਣਾਉਂਦੇ ਹੋ, ਜਿਵੇਂ ਇੱਕ ਛੋਟਾ ਬੂਟਾ ਹੈ, ਹੈ ਨਾ, ਉਹਨੂੰ ਬੜੀ ਸ਼ਿੱਦਤ ਦੇ ਨਾਲ ਬੜੇ ਪਿਆਰ ਨਾਲ ਪਾਲੀਏ ਤਦ ਫਲ ਮਿਲਦਾ, ਠੀਕ ਆ ਨਾ ਜੀ। ਅਤੇ ਇੱਦਾਂ ਹੀ ਬੱਚੇ ਹੁੰਦੇ ਨੇ, ਇਹਨਾਂ ਦੀ ਜਿੰਨੀ ਕੇਅਰ ਕਰਾਂਗੇ ਇਹਨਾਂ ਨੂੰ ਇੱਕ, ਇਹਨਾਂ ਨੇ ਅਗਾਂਹ ਸਮਾਜ, ਆਪਾਂ ਵੀ ਤਾਂ ਬੱਚੇ ਸੀਗੇ, ਆਪਾਂ ਬੜੇ ਹੋਏ ਹਾਂ, ਇਹਨਾਂ ਨਾਲ ਦੇਸ਼ ਬਣਦਾ, ਇਹਨਾਂ ਨੇ ਇਹ ਭਵਿੱਖ ਨੇ ਕਿਸੇ ਵੀ ਚੀਜ਼ 'ਚ ਹੈ, ਮਤਲਬ ਕਿ ਚਾਹੇ ਉਹ ਇਹ ਚੰਗੇ ਕੰਮਾਂ 'ਚ ਲਾ ਲਓ ਵੀ ਕੋਈ ਬਾਣੀ ਪੜ੍ਹਨੀ ਹੈ।
ਤੁਸੀਂ ਦੱਸਦੇ ਸੀਗੇ ਕਿ ਤੁਸੀਂ ਬਚਪਨ 'ਚ ਜਦੋਂ ਸਕੂਲੋਂ ਆਉਣਾ, ਉਹ ਜ਼ਰੂਰ ਦੱਸੋ ਵੀ ਬੱਚੇ ਅੱਜ ਕੱਲ੍ਹ ਮਾਂ-ਬਾਪ ਜ਼ਰੂਰ ਕਰਨ, ਕਿਉਂਕਿ ਬੱਚਾ ਸਕੂਲੋਂ ਆਉਂਦਾ, ਘਰੇ ਪਾਣੀ ਤੱਕ ਨਹੀਂ ਪਿਆਉਂਦੇ, ਨਾਲ ਹੀ ਟਿਊਸ਼ਨ ਤੇ ਭੇਜ ਦਿੰਦੇ। ਇੰਨੀ ਗਰਮੀ ਦੇ ਵਿੱਚ ਬੱਚੇ ਉਹਨੂੰ ਐਕਟਿਵਾ ਦੇ ਉੱਤੇ ਬਿਠਾ ਕੇ ਲੈ ਕੇ ਆਉਂਦੇ, ਗਰਮ ਹਵਾਵਾਂ ਚੱਲ ਰਹੀਆਂ ਹੁੰਦੀਆਂ ਹੈਗੀਆਂ।
ਬਿਲਕੁਲ ਜੀ, ਇਹ ਗੱਲ ਹਾਂ ਆਪਾਂ ਜਿਹੜੀ ਹੁਣ ਗੱਲ ਲੈ ਕੇ ਚੱਲੀਏ, ਗੱਲ ਇਸ ਤਰੀਕੇ ਨਾਲ ਹੈ ਕਿ ਜੀ ਵੀ ਇਹ ਸਾਡੀ ਆਪਦੀ ਸੁਰਤ ਦੀ ਗੱਲ ਹੈ ਵੀ ਸਮਰਸੀਬਲ ਜਦੋਂ ਸਾਡੇ ਘਰੇ ਜਿਵੇਂ ਬੋਰ ਹੋਇਆ ਹੈ, ਹਨਾ, ਹੁਣ ਤਾਂ ਚਲੋ ਆਮ ਹੋ ਗਿਆ, ਵੀ ਉਦੋਂ ਟਾਵਾਂ ਟਾਵਾਂ ਹੁੰਦਾ ਸੀਗਾ ਤੇ ਆਪਦੀ ਸੁਰਤ 'ਚ ਵੇਖਿਆ ਅਸੀਂ ਬੋਰ ਹੁੰਦਾ, ਤੇ ਉਸ ਤੋਂ ਪਹਿਲਾਂ ਨਲਕਾ ਸੀ ਸਾਡੇ ਘਰਾਂ ਘਰਾਂ ਮੈਂ, ਤੇ ਸਾਡੇ ਪਿਤਾ ਜੀ ਇਹ ਕਾਰਜ ਕਰਦੇ ਹੁੰਦੇ ਸੀਗੇ ਵੀ ਅਸੀਂ ਛੋਟੇ ਜਿਵੇਂ ਆਉਂਦੇ ਸੀ ਨਾ, ਇੱਕ ਲੋਹੇ ਦਾ ਟੱਪ ਹੁੰਦਾ ਹੈ ਜਿਹ 'ਚ ਅੱਜ ਕੱਲ੍ਹ ਆਪਾਂ ਛਬੀਲ ਵੇਲੇ ਵਰਤਦੇ ਆ ਨਾ, ਛੋਟੇ ਜਿਹੇ ਥੱਲੇ ਨੂੰ ਐਂ ਕਰਕੇ ਹੁੰਦੇ ਨੇ, ਉਹ ਟੱਪਾਂ ਦੇ ਵਿੱਚ ਪਿਤਾ ਜੀ ਪਾਣੀ ਭਰ ਕੇ ਰੱਖਦੇ ਹੁੰਦੇ ਸੀ ਸਾਡੇ ਸਕੂਲ ਆਉਣ ਤੋਂ ਪਹਿਲਾਂ, ਪਤਾ ਹੁੰਦਾ ਛੁੱਟੀ ਦਾ ਸਮਾਂ ਹੈ ਨਾ ਜੀ। ਤਾਂ ਉਹਨਾਂ ਸਾਨੂੰ ਆਉਂਦਿਆਂ ਨੂੰ ਦੋਹਾਂ ਜਵਾਕਾਂ ਨੂੰ ਉਹਨਾਂ ਨੇ ਟੱਪ 'ਚ ਪਾ ਬਾਹ ਕੇ ਜੀ, ਅਤੇ ਪੁਰਾਣੀ ਇੱਕ ਇਹ ਤਰੀਕਾ ਹੁੰਦਾ ਬੱਚੇ ਦੀ ਗਰਮੀ ਦੂਰ ਕਰਨ ਦਾ ਕਿ ਨਾ ਤੁਸੀਂ ਗੜਵੀ ਲੈਣੀ ਆ, ਉਹ ਜਲ ਜਿਹੇ 'ਚ ਬੈਠਾ, ਉਹ ਜਲ ਭਰ ਕੇ ਨਾ ਤੇ ਬਿਲਕੁਲ ਇੱਦਾਂ ਪਤਲੀ ਧਾਰ ਬੰਨ੍ਹ ਕੇ ਬੱਚੇ ਦੇ ਨਾ ਤਾਲੂ 'ਚ ਪਾਣੀ ਹੈ।
ਬੱਚੇ ਦੇ ਇੱਦਾਂ ਤਾਲੂ 'ਚ ਤਾਂ ਉਹਨੂੰ ਅੱਖਾਂ ਬੰਦ ਕਰਕੇ ਬਹਾ ਦੇਣਾ ਵਾ, ਜਾਂ ਜਿੱਦਾਂ ਵੀ ਤਾਲੂ 'ਚ ਪਾਣੀ ਆ, ਧਾਰ ਇਸ ਤਰੀਕੇ ਨਾਲ ਪਾਣੀ ਆ ਕਿ ਉਹਨੂੰ ਗੋਤੇ ਨਾ ਆਉਣ, ਵੀ ਇੱਕੋ ਦਮ ਹੀ ਨਹੀਂ ਥੱਲੇ ਕਰ ਦੇਣਾ, ਇੱਦਾਂ ਸਵਾਇਆ ਸਵਾਇਆ ਧਾਰ ਪਾਈ ਜਾਣੀ ਅਤੇ ਉਹ ਇੱਦਾਂ ਪਾਣੀ ਇੱਦਾਂ ਚੋਈ ਜਾਵੇ ਸਾਰੇ ਬੰਨਿਓ। ਇੱਦਾਂ ਕਮ ਸੇ ਕਮ ਦਸ ਮਿੰਟ ਕਰਨਾ ਹੈ ਜੀ। ਦਸ ਮਿੰਟ ਕਰਨ ਤੋਂ ਬਾਅਦ ਬੱਚਾ ਪੂਰਾ ਐਨ ਸ਼ਾਂਤ ਹੋ ਜਾਂਦਾ ਹੈ। ਗਰਮੀ, ਖਾਸ ਕਰਕੇ ਗਰਮੀ ਦੇ ਦਿਨਾਂ 'ਚ ਜਦੋਂ ਅੱਤ ਦੀ ਗਰਮੀ ਪੈ ਰਹੀ ਹੋਵੇ, ਫਿਰ ਉਸ ਨੂੰ ਘੰਟਾ ਅੱਧਾ ਘੰਟਾ ਆਰਾਮ ਕਰਨ ਦਿੱਤਾ ਜਾਵੇ। ਫਿਰ ਉਹ ਉੱਠਦਾ, ਉਸ ਤੋਂ ਬਾਅਦ ਉਹਨੂੰ ਅੱਛੀ ਖੁਰਾਕ ਦਿੱਤੀ ਜਾਵੇ। ਜਿਵੇਂ ਅੱਜ ਮੌਸਮ ਹੈ, ਤੁਸੀਂ ਕੱਦੂ ਵਾਲਾ ਦਹੀਂ ਉਹਨੂੰ ਰਾਇਤਾ ਛਕਾਓ, ਉੱਦਾਂ ਰਾਇਤਾ ਛਕਾਓ, ਮਤਲਬ ਕਿ ਰਾਇਤੇ ਦੇ ਤਿੰਨ ਚਾਰ ਪ੍ਰਕਾਰ ਨੇ, ਸਭ ਨੂੰ ਪਤਾ ਹੈ, ਉਹ ਛਕਾਓ। ਹਾਂ, ਫਰੂਟ ਖਾ, ਹਦਵਾਣਾ ਛਕ ਸਕਦੇ ਆ, ਹਦਵਾਣੇ ਦਾ ਸੀਜ਼ਨ ਹੈ। ਫਿਰ ਉਸ ਤੋਂ ਬਾਅਦ ਛਾਛ ਹੈ, ਲੱਸੀ ਹੈ। ਲੱਸੀ ਮਿੱਠਾ ਲੂਣ ਪਾ ਕੇ ਵੀ ਇੱਕ ਤਰੀਕੇ ਨਾਲ ਬਣਦੀ ਹੈ, ਇੱਕ ਇਕੱਲੀ ਲੂਣ ਵਾਲੀ ਬਣਦੀ ਹੈ। ਉਹ ਅਲੱਗ-ਅਲੱਗ ਚੀਜ਼ਾਂ ਪੇਸ਼ ਕਰੋ। ਕਦੇ ਦਹੀਂ ਦੇ ਵਿੱਚ ਉਹਨੂੰ ਕੀ ਕਹਿੰਦੇ ਆ, ਸ਼ੱਕਰ ਪਾ ਕੇ ਖਵਾਓ। ਇਹ ਸਾਰੇ ਮੈਂ ਦੱਸ ਰਿਹਾ ਚੀਜ਼ਾਂ ਕਿ ਹੈ ਬਹੁਤ ਕੁਛ ਆਪਣੇ ਕੋਲ, ਇਕੱਲਾ ਇੱਕ ਚੀਜ਼ ਨਹੀਂ ਵੀ ਰਿਪੀਟ ਹੁੰਦੀ, ਮੈਂ ਕਿੰਨੀਆਂ ਰਿਪੀਟ ਕਰ ਗਿਆ। ਫਿਰ ਸਰਦਾਈ ਛਕਾ ਸਕਦੇ ਹੋ, ਫਿਰ ਉਹਦੇ ਵਿੱਚ ਤੁਸੀਂ ਆਪਣਾ ਰੌ ਲੱਸੀ ਮਿਕਸ ਕਰਕੇ ਛਕਾ ਸਕਦੇ ਹੋ, ਕੱਲੀ ਰੌ ਛਕਾ ਸਕਦੇ ਹੋ, ਸਰਬਤ ਤੁਸੀਂ ਛਕਾ ਸਕਦੇ ਹੋ ਵੀ ਜਿਵੇਂ ਸੰਦਲ ਦੇ ਸ਼ਰਬਤ ਹੋ ਗਏ, ਨਿੰਬੂ ਦੇ, ਬ੍ਰਹਮੀ ਦੇ ਸ਼ਰਬਤ ਹੋ ਗਏ। ਇਹ ਆਪ ਬਣਾਓ ਬਕਾਇਦਾ ਕੇ, ਜਾਂ ਜਿਹੜੇ ਪੰਸਾਰੀ ਕੁਛ ਆਪ ਬਣਾਉਂਦੇ ਨੇ ਉਹਨਾਂ ਤੋਂ ਲੈ ਕੇ ਆਓ, ਵੀ ਇੱਕ ਤਾਂ ਪੈਕਿੰਗ ਵਾਲੇ ਹੁੰਦੇ ਆ, ਇੱਕ ਆਪ ਬਣਾਏ ਜਾਂਦੇ ਆ, ਅਸੀਂ ਵੀ ਬਣਾਉਂਦੇ ਆ।
ਬਿਲਕੁਲ, ਜੇ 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 ਤੁਸੀਂ ਇਹ ਕੰਮ ਕਰੋਗੇ ਆਪਣੇ ਬੱਚੇ ਦੇ ਨਾਲ, ਤੁਸੀਂ ਦੇਖਿਓ ਬੱਚਾ ਤੁਹਾਡਾ ਰਿਲੈਕਸ ਰਹੂਗਾ, ਉਹਦਾ ਕੱਦ ਵਧੀਆ ਨਿਕਲੂਗਾ, ਉਹਦੀ ਸਿਹਤ ਸੋਹਣੀ ਬਣੂਗੀ।
ਗਰੋਥ ਵਧੀਆ ਹੋਊਗੀ। ਸੱਤੂ ਹੈ, ਤੁਸੀਂ ਵੇਸਣ ਲੈ ਕੇ ਆਓ ਜਿਹੜਾ ਪੀਸਿਆ ਹੋਇਆ ਹੈ, ਉਹਨੂੰ ਘੋਲ ਕੇ ਪਾਣੀ ਦੇ ਵਿੱਚ, ਠੰਡੇ ਜਲ ਦੇ ਵਿੱਚ, ਜੇ ਜ਼ਿਆਦਾ ਮਿਹਨਤ ਨਹੀਂ ਕਰਨੀ, ਕੇਵਲ ਸ਼ੱਕਰ ਪਾ ਦਿਓ ਵਿੱਚ, ਗੁੜ ਵਾਲੀ ਸ਼ੱਕਰ ਹੁੰਦੀ, ਇਹ ਪਾ ਕੇ ਪਿਆਓ, ਕੱਲੀ ਸ਼ੱਕਰ ਵਾਲਾ ਪਾਣੀ ਪਿਆਓ। ਬਹੁਤ ਕੁਛ ਹੈ ਜੀ, ਪਰ ਆਪਾਂ ਵੀ ਢੱਕਣ ਖੋਲੋ ਫੇਰ।
ਬਾਈ, ਇੱਕ ਗੱਲ ਚੱਲਦੀ ਆਪਣੇ ਪੰਜਾਬ 'ਚ ਕਿ ਜਿਹੜਾ ਗੰਡਾ ਭੰਨ ਕੇ ਜੇਬ 'ਚ ਰੱਖ ਲਓ, ਲੂਹ ਨਹੀਂ ਲੱਗਦੀ।
ਹਾਂ, ਇਹ ਗੰਢੇ ਖਾਣ ਵਾਲਾ ਤਾਂ ਹੈ ਜੀ ਕਨਸੈਪਟ, ਭੰਨ ਕੇ ਰੱਖਣ ਵਾਲਾ ਤਾਂ ਨਹੀਂ। ਇਹ ਖਾਣ ਵਾਲਾ ਇਸ ਤਰੀਕੇ ਨਾਲ ਵੀ ਕਦੇ ਕਦੇ ਗਰਮੀਆਂ ਦੇ ਵਿੱਚ ਬੱਚਿਆਂ ਨੂੰ ਭੁੱਖ ਮਰ ਜਾਂਦੀ ਹੈ, ਨਹੀਂ ਕਈ ਵਾਰ ਜ਼ਿਆਦਾ ਪਦਾਰਥ ਖਾਧਾ ਜਾਂਦਾ, ਤਾਂ ਉਸ ਵੇਲੇ ਤੁਸੀਂ ਜਿਹੜੀ ਸਾਦੀ ਰੋਟੀ ਆ ਦੇਸੀ ਘੇ ਦੇ ਨਾਲ ਹੈ ਨਾ, ਹਲਕੀ ਜਿਹੀ ਚੋਪੜ ਕੇ ਅਤੇ ਗੰਢਾ ਭੰਨ ਕੇ, ਗੰਢਾ ਚੀਰਨਾ ਨਹੀਂ, ਗੰਢਾ ਭੰਨਣਾ ਹੈ, ਜਾਂ ਮਿੱਸੀ ਰੋਟੀ ਹੋ ਗਈ, ਉਹਨਾਂ ਗੰਢਾ ਭੰਨ ਕੇ ਅਤੇ ਲੱਸੀ ਦੇ ਨਾਲ ਛਕੋ ਜੀ। ਸਭ ਤੋਂ ਵਧੀਆ ਮਿਹਦੇ ਵਾਸਤੇ ਮੈਡੀਸਨ ਆ ਅਤੇ ਨਾਲੇ ਉਹ ਭੁੱਖ ਲੱਗਦੀ ਆ ਬੰਦੇ ਨੂੰ। ਅਤੇ ਚਟਨੀਆਂ ਬਹੁਤ ਨੇ ਹੁਣ ਆਪਣੇ ਕੋਲ ਆਹ ਸੀਜ਼ਨ ਦੇ ਵਿੱਚ, ਪੁਦੀਨੇ ਦੀ ਚਟਨੀ ਹੈ, ਠੀਕ ਹੈ ਜੀ, ਤੁਸੀਂ ਪੁਦੀਨੇ ਦੀ ਚਟਨੀ ਕੁੱਟ ਕੇ ਖਵਾ ਸਕਦੇ ਹੋ ਬੱਚੇ ਨੂੰ। ਤਰ੍ਹਾਂ ਤਰ੍ਹਾਂ ਦੀਆਂ ਚਟਨੀਆਂ ਥੋੜ੍ਹੀਆਂ ਇੰਗਰੀਡੀਅੰਟਸ ਉੱਤੇ ਕਰਕੇ ਬਣ ਜਾਂਦੀਆਂ, ਉਹਨਾਂ ਨਾਲ ਪ੍ਰਸਾਦਾ ਛਕਾਓ। ਯਾਨੀ ਕਿ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਬੱਚੇ ਦੀ ਖੁਰਾਕ 'ਤੇ ਧਿਆਨ ਦਿਓ। ਈਵਨ ਕਿ ਇਹ ਤਾਂ ਹੁਣ ਇਕੱਲੀ ਗਰਮੀ ਦਾ ਰੌਲਾ ਹੈ ਵੀ ਆਪਾਂ ਗਰਮੀ ਤੋਂ ਬਚਣ ਲਈ ਕੀ ਦੇਣਾ ਹੈ। ਅਕਸਰ ਉੱਦਾਂ ਹੀ ਮਾਂ ਪਿਓ ਆਪਣੇ ਬੱਚੇ ਦੀ ਖੁਰਾਕ 'ਤੇ ਨਹੀਂ ਕੰਸਨਟਰੇਟ ਕਰ ਰਿਹਾ ਸਹੀ ਤਰੀਕੇ ਦੇ ਨਾਲ, ਵੀ ਸਬਜ਼ੀ ਭਾਜੀ ਉਹਨੂੰ ਕਿੱਦਾਂ ਦੀ, ਜੇ ਨਖਰੇ ਕਰਦਾ ਤੇ ਇਹ ਦੇਖੋ ਜੀ ਸਭ ਦੇ ਕਰਦੇ ਹੁੰਦੇ ਆ ਨਖਰੇ, ਕੋਈ ਤਰੀਕਾ ਆਪ ਲੱਭੀਦਾ ਹੁੰਦਾ ਲੱਭੀ ਬੱਚੇ ਨੂੰ ਕਿਵੇਂ।
ਇੱਕ ਇੱਕ ਬਾਈ ਹੋਰ ਕਿ ਬੱਚਿਆਂ 'ਚ ਅੱਜ ਕੱਲ੍ਹ ਮੁੜਕਾ ਨਹੀਂ ਆ ਰਿਹਾ, ਬੱਚਿਆਂ ਨੂੰ ਗਰਾਊਂਡ ਨਹੀਂ ਭੇਜਿਆ ਜਾ ਰਿਹਾ।
ਇੱਕ ਗੱਲ ਇਹ ਵੀ ਆ, ਜਿਵੇਂ ਆਹ ਸੀਜ਼ਨ ਆ ਹੁਣ ਥੋੜ੍ਹਾ ਅਗਲਾ ਮਹੀਨਾ ਜਦੋਂ ਆਉਣਾ ਹੈ ਨਾ, ਹੁਣ ਜੇਠ ਚੱਲ ਰਿਹਾ, ਹਾੜ ਆਉਣਾ ਅੱਗੇ ਜਾ ਕੇ ਨਾ, ਉਹਨਾਂ ਉਹਨਾਂ ਸਮਿਆਂ 'ਚ ਪਿੱਤ ਨਿਕਲਦੀ ਹੁੰਦੀ ਆਪਣੇ। ਆਪਾਂ ਦੇਖਦੇ ਰਹੇ ਹਾਂ ਵੀ ਆਪਣੇ ਪਿੱਤਾਂ ਨਿਕਲਦੀਆਂ ਨੇ। ਪਿੱਤ ਨਿਕਲਣੀ ਬਹੁਤ ਵਧੀਆ ਹੁੰਦੀ ਹੈ।
ਪਿੱਤ ਇਸ ਤਰ੍ਹਾਂ ਵਾ ਉਹਦਾ, ਦੇਖੋ ਪ੍ਰਕਿਰਤੀ ਨੇ ਨਾ ਆਪਾਂ ਨੂੰ ਹੱਲ ਦਿੱਤਾ ਹੈ।
ਹੂੰ
ਸਾਡੇ ਬੜੇ ਉਸਤਾਦ ਜੀ ਦੱਸਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਪਹਿਲੀ ਬਾਰਿਸ਼ 'ਚ ਤੁਸੀਂ ਨਹਾ ਲਓ ਨਾ ਤੇ ਤੁਹਾਡੀ ਪਿੱਤ ਮੁੱਕ ਜਾਂਦੀ ਹੈ ਮੀਂਹ ਦੇ ਪਾਣੀ ਨਾਲ, ਤੇ ਮੀਂਹ ਪੈਣ ਤੋਂ ਇੱਕ ਮਹੀਨਾ ਪਹਿਲਾਂ ਪਿੱਤ ਦਾ ਸੀਜ਼ਨ ਆਉਂਦਾ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਹਾੜ ਦਾ ਜਿਹੜਾ ਮਹੀਨਾ ਹੈ, ਜੇਠ ਹਾੜ ਦਾ ਨਾ, ਇਹ ਪਿੱਤਾਂ ਦੇ ਸੀਜ਼ਨ ਹੁੰਦੇ ਨੇ ਵੀ ਜਦੋਂ ਅਖੀਰ ਜੇ ਤੇ ਪਿੱਤ ਨਿਕਲਦੀ ਜਾ ਕੇ, ਤੇ ਜਦੋਂ ਮਤਲਬ ਕਿ ਬੰਦੇ ਦੇ ਪਿੱਤ ਨਿਕਲ ਜਾਂਦੀ ਹੈ ਤਾਂ ਬੰਦੇ ਦੀ ਥੋੜ੍ਹੀ ਹੱਦ ਪਾਰ ਹੁੰਦੀ ਹੈ, ਤਾਂ ਉਨੇ ਸਮੇਂ ਨੂੰ ਪ੍ਰਕਿਰਤੀ ਮੀਂਹ ਲਿਆ ਦਿੰਦੀ ਹੈ ਕਿ ਤੁਸੀਂ ਉਹ ਹੁਣ ਉਹ ਗਰਮੀ ਨਿਕਲ ਜਾਂਦੀ ਆ।
ਹੂੰ ਹੂੰ
ਹੁਣ ਬੱਚੇ ਬਿਲਕੁਲ ਏਅਰ ਟਾਈਟ ਰਹਿੰਦੇ ਨੇ, ਏਸੀਆਂ 'ਚ ਰਹਿੰਦੇ ਨੇ, ਬਾਹਰ ਐਕਟੀਵਿਟੀ ਨਹੀਂ ਕਰਦੇ। ਜੇ ਕਰਦੇ ਆ ਲੂ ਲੱਗਦੀ ਆ, ਕਿਉਂਕਿ ਏਸੀ ਬਾਈ ਡਿਗਰੀ 'ਚ ਰਹਿਣ ਦੀ ਆਦਤ ਪੈ ਗਈ ਹੈ। ਬਾਹਰ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਡਿਗਰੀ ਟੈਂਪਰੇਚਰ ਹੈ, ਉਹ ਝੇਲ ਨਹੀਂ ਪਾਉਂਦੇ ਤੇ ਸਰੀਰ ਸਟਕ ਹੋ ਜਾਂਦਾ, ਪਸੀਨਾ ਨਹੀਂ ਆ ਰਿਹਾ, ਪਿੱਤ ਨਹੀਂ ਨਿਕਲਦੀ, ਉਹ ਫਿਰ ਕੋਈ ਹੋਰ ਹੀ ਭਿਅੰਕਰ ਰੂਪ ਅੰਦਰੋਂ ਬਿਮਾਰੀ ਲੈ ਕੇ ਨਿਕਲ ਆਉਂਦੀ ਹੈ।
ਹੂੰ
ਇਹ ਜ਼ਰੂਰੀ ਹੁੰਦਾ ਹੈ ਕਿ ਕਈ ਵਾਰ ਫਿੰਸੀਆਂ ਹੋ ਜਾਣੀਆਂ, ਪਿੱਤ ਹੋ ਜਾਣੀ, ਇਹ ਜ਼ਰੂਰੀ ਹੁੰਦਾ। ਇਹਦੇ ਨਾਲ ਸਰੀਰ ਜਿਹੜਾ ਹੈ ਉਹ ਸ਼ੁੱਧ ਬਣਿਆ ਰਹਿੰਦਾ, ਉਹ ਆਪਣੀ ਗੰਦਗੀ ਬਾਹਰ ਕੱਢਦਾ।
ਜੀ।
ਸੋ ਇਹ ਪਸੀਨਾ ਵਾਕਈ ਆਉਣਾ ਚਾਹੀਦਾ।
ਹੂੰ।
ਪਸੀਨਾ ਜਦੋਂ ਆਊਗਾ ਤੇ ਫਿਰ ਹੋਰ ਚੀਜ਼ਾਂ ਨੂੰ ਕੰਜ਼ਿਊਮ ਕਰੂਗਾ।
ਬਾਬਾ ਜੀ, ਤੁਸੀਂ ਆਯੁਰਵੇਦ ਨਾਲ ਜੁੜੀਆਂ ਦਵਾਈਆਂ ਤਿਆਰ ਕਰਦੇ ਹੋ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਹੋ। ਬੱਚਾ ਮੰਨ ਲਓ ਖਾਣ ਪੀਣ ਦਾ ਸ਼ੌਕੀਨ ਨਹੀਂ ਹੈਗਾ, ਉਹਨੂੰ ਕੋਈ ਚੰਗੀ ਚੀਜ਼ ਦੋ ਨਹੀਂ ਖਾਂਦਾ, ਕੀ ਤੁਹਾਡੇ ਕੋਲ ਇਹੋ ਜਿਹੀ ਕੋਈ ਦਵਾਈ ਹੈ ਕਿ ਉਹਨੂੰ ਦੇ ਦਿੱਤੀ ਜਾਵੇ ਤਾਂ ਬੱਚਾ ਘੱਟੋ ਘੱਟ ਭੁੱਖ ਲੱਗਣੀ ਸ਼ੁਰੂ ਹੋ ਜਾਏ ਉਹਨੂੰ?
ਹਾਂ, ਇੱਦਾਂ ਦੀਆਂ ਕੁਝ ਹੁੰਦੀਆਂ ਨੇ ਖੁਰਾਕਾਂ, ਬੰਦਾ ਦੇ ਦਿੰਦਾ ਜਿੰਨਾ ਨਾਲ ਭੁੱਖ ਲੱਗਦੀ ਹੈ।
ਹੂੰ
ਪਰ ਫਿਰ ਘਰਾਂ ਦੇ ਵਿੱਚ ਵੈਸੇ ਇਹੀ ਠੀਕ ਹੈ ਜੀ ਵੀ ਬੱਚੇ ਨੂੰ ਤੁਸੀਂ ਇਹ ਬੜੇ ਪ੍ਰੇਮ ਭਾਵ ਨਾਲ ਪਿਆਰ ਨਾਲ ਬਣਾ ਕੇ ਛਕਾਓ ਤੇ ਥੋੜ੍ਹਾ ਕੁ ਸਖਤੀ ਦੇ ਨਾਲ ਛਕਾਓ ਤੇ ਬੱਚਾ ਆਦਤ ਪੈ ਜਾਂਦੀ ਹੈ, ਕੋਈ ਏਡੀ ਗੱਲ ਨਹੀਂ ਹੈ।
ਹੂੰ ਹੂੰ
ਹਾਂ, ਹੋ ਜਾਂਦਾ, ਨਖਰੇ ਸਭ ਦੇ ਬੱਚੇ ਕਰਦੇ ਆ ਜੀ। ਬੱਚੇ ਇਹ ਕੋਈ ਨਵੀਂ ਗੱਲ ਨਹੀਂ ਗੀ, ਇਹ ਜਦੋਂ ਤੋਂ ਚੱਲਿਆ ਆਉਂਦਾ ਬੱਚੇ ਨਖਰੇ ਹੀ ਕਰਦੇ ਨੇ, ਸਭ ਕਰਦੇ ਹੁੰਦੇ ਆ। ਤੇ ਪਰ ਤੁਸੀਂ ਸ਼ਿੱਦਤ ਦੇ ਨਾਲ, ਥੋੜ੍ਹਾ ਕੁ ਪਿਆਰ ਦੇ ਨਾਲ, ਜਿੱਥੇ ਜਿੱਥੇ ਪਿਆਰ ਦੀ ਲੋੜ ਪਿਆਰ ਦੀ, ਜਿੱਥੇ ਜਿੱਥੇ ਡਾਂਟ ਦੀ ਲੋੜ ਉੱਥੇ ਡਾਂਟ ਦੀ, ਬੈਲੈਂਸ ਰੱਖ ਕੇ ਚੱਲੋਗੇ ਤਾਂ ਠੀਕ ਰਹਿੰਦਾ ਜੀ।
ਹੂੰ ਠੀਕ ਰਹਿੰਦਾ ਬਿਲਕੁਲ। ਪੰਜਾਬ ਸਰਕਾਰ ਨੇ ਬਾਈ ਛੁੱਟੀਆਂ ਕਰਤੀਆਂ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ।
ਜੀ ਜੀ
ਹੁਣ ਇਹ ਸਮਾਂ ਆ ਮਾਂ-ਬਾਪ ਦਾ ਕਿ ਬੱਚਾ ਤੁਹਾਡੇ ਕੋਲ ਚੌਵੀ ਘੰਟੇ ਘਰੇ ਆ ਤੇ ਤੁਸੀਂ ਉਹਦੀ ਪਰਵਰਿਸ਼ ਦੇ ਵਿੱਚ ਜੇ ਆਹ ਕੰਮ ਤੁਸੀਂ ਕਰ ਲਓ ਤਾਂ ਜਵਾਕ ਤੁਹਾਡਾ ਐਨ ਘੈਂਟ ਨਿਕਲੂਗਾ, ਗਰੋਥ ਵਧੀਆ ਹੋਊ।
ਹਾਂ, ਬਿਲ ਸਾਡੇ ਉਸਤਾਦ ਜੀ ਦੱਸਦੇ ਸੀਗੇ ਵੀ ਕਹਿੰਦੇ ਇਹਨੂੰ ਸਿਰ ਦੀ ਦਾਈ ਕਹਿੰਦੇ ਹੁੰਦੇ ਸੀ ਸ਼ਰਦਾਈ ਨੂੰ, ਵੀ ਸਿਰ ਦੀ ਦਾਈ ਹੈ।
ਹੂੰ
ਤੇ ਜਦੋਂ ਤੱਕ ਬੱਚੇ ਦਾ ਸਿਰ, ਦਿਮਾਗ, ਮਸਤਿਸ਼ਕ ਸ਼ਾਂਤ ਨਹੀਂ ਗਾ ਤੇ ਠਹਿਰਾਅ 'ਚ ਨਹੀਂ ਗਾ, ਤੇ ਉਹਨੂੰ ਸਰੀਰਕ ਦਿੱਕਤ ਰਹੇਗੀ ਰਹੇਗੀ।
ਹੂੰ ਹੂੰ
ਸ਼ਰਦਾਈ ਸਭ ਤੋਂ ਵਧੀਆ ਹੱਲ ਹੈ, ਇਹ 'ਚ ਥੋੜ੍ਹੀ ਮਿਹਨਤ ਜ਼ਿਆਦਾ ਹੈ ਵੀ ਆਹ ਗਰਮੀ ਦੇ ਦੋ ਮਹੀਨੇ ਜਿਹੜਾ ਬੱਚਾ ਸ਼ਰਦਾਈ ਪੀ ਗਿਆ।
ਅੱਜ ਕੱਲ੍ਹ ਤਾਂ ਮਿਹਨਤ ਵੀ ਨਹੀਂ, ਤੁਸੀਂ ਤੁਸੀਂ ਇੱਕ ਮਸ਼ੀਨ ਆਉਂਦੀ ਬਣਾਉਣ ਵਾਲੀ, ਆਨਲਾਈਨ ਦੇਖ ਲਿਓ, ਸ਼ਰਦਾਈ ਰਗੜੋ ਤਾਂ ਬੱਚਿਆਂ ਨੂੰ ਪਿਆਓ।
ਨਹੀਂ, ਮੈਂ ਕਹਿੰਦਾ ਹੱਥੀਂ ਜ਼ਿਆਦਾ ਵਧੀਆ ਜੀ।
ਆਹ ਕੋਰਟ ਨਾਲ ਤੁਸੀਂ ਮਸ਼ੀਨ ਨਾਲ ਰਗੜ ਹੱਥ।
ਸੋ ਹਾਂ ਵੀ ਚਲੋ ਜਿੰਨਾ ਕੁ ਹੈ, ਪਰ ਜਿਹੜਾ ਹੱਥੀਂ ਰਗੜਿਆ ਜਾਂਦਾ, ਸਲੋ ਗ੍ਰਾਈਂਡਿੰਗ ਜਿਹੜੀ ਹੁੰਦੀ ਨਾ, ਹੀਟ ਨਹੀਂ ਹੁੰਦੀ ਚੀਜ਼, ਤੇ ਹੱਥੀਂ ਰਗੜਿਆ ਜਾਵੇ, ਕਿੰਨੇ ਕੁ ਕਿਤੇ ਦਸ ਵੀਹ ਗਿਰੀਆਂ ਬੱਚੇ ਨੇ ਪੀ ਲੈਣੀਆਂ, ਕਿਤੇ ਕਿੰਨਾ ਕੁ ਦਸ ਮਿੰਟ ਪੰਦਰਾਂ ਲੱਗਦੇ ਆ ਜੀ ਰਗੜਨ ਨੂੰ।
ਹੂੰ
ਜੇ ਆਪਾਂ ਇਹ ਵੀ ਨਹੀਂ ਕਰ ਸਕਦੇ ਤਾਂ ਜਾਨ ਤੋਂ ਵੱਧ ਤਾਂ ਨਹੀਂ ਨਾ ਹੈਗਾ ਮਿਹਨਤ, ਹੈ ਨਾ।
ਬਿਲਕੁਲ।
ਅਤੇ ਬਾਕੀ ਉਹ ਕਹਿੰਦੇ ਹੁੰਦੇ ਆ ਵੀ ਉਹ ਮ- ਮੱਲਾਂ ਦੀ ਇੱਕ ਕਹਾਵਤ ਹੈ, ਉਹ ਘੋੜਿਆਂ ਬਾਗ ਬਾਬਤ ਦੱਸਦੇ, ਕਹਿੰਦੇ ਵੀ ਚੋਕਰ ਖਾ ਕੇ ਕਦੇ ਘੋੜੇ ਨਹੀਂ ਬਣਦੇ, ਵੀ ਜਿਹੜੇ ਮੱਲ ਤੇ ਘੋੜੇ ਘਰ ਖਾ ਕੇ ਬਣਦੇ ਆ, ਹਨਾ। ਤੇ ਜੇ ਬੱਚਿਆਂ ਨੂੰ ਵਧੀਆ ਬਣਾਉਣਾ ਤਾਂ ਖਵਾਉਣਾ ਪੈਣਾ ਹੈ, ਵੀ ਕੋਈ ਇਹ ਸਕਿਪ ਨਹੀਂ ਕਰ ਸਕਦੇ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਈ ਸਿਮਰਨ ਹੋਣਾ ਨਾਲ ਗੱਲ ਕਰ ਰਹੇ ਸੀਗੇ। ਲੂ ਵਗ ਰਹੀ ਹੈ, ਸਕੂਲ 'ਚ ਛੁੱਟੀਆਂ ਹੋ ਗਈਆਂ, ਤੁਸੀਂ ਆਪਣੇ ਬੱਚਿਆਂ ਨੂੰ ਖਾਣ ਪੀਣ ਨੂੰ ਕੀ ਦੇ ਸਕਦੇ ਹੋ? ਉਹਨਾਂ ਦੀ ਗਰੋਥ ਜੇਕਰ ਰੁਕੀ ਹੋਈ ਹੈ, ਕੱਦ ਨਹੀਂ ਨਿਕਲ ਰਿਹਾ, ਤਾਂ ਕਿਵੇਂ ਉਹਨਾਂ ਦੀ ਗਰੋਥ ਹੋਏਗੀ? ਖਾਸ ਕਰ ਆਪਣੇ ਬੱਚਿਆਂ ਦਾ ਧਿਆਨ ਰੱਖੋ ਬਾਈ, ਸਾਡੀ ਪਨੀਰੀ ਹੈ, ਸਾਡਾ ਭਵਿੱਖ ਹੈ। ਜੇ ਇਹਨਾਂ ਦੀ ਪਰਵਰਿਸ਼ ਚੰਗੇ ਢੰਗ ਨਾਲ ਹੋ ਗਈ ਤਾਂ ਪੰਜਾਬ ਉਹੀ ਹੱਸਦਾ ਵਸਦਾ, ਉੱਚੇ ਉੱਚੇ ਲੰਮੇ ਗੱਭਰੂ ਉਹੋ ਜਿਹਾ ਹੀ ਬਰਕਰਾਰ ਰਹੇਗਾ।
ਬਿੱਲ ਦਾ ਮੁਰੱਬਾ ਛਕ ਸਕਦੇ ਨੇ ਜੀ।
ਓਹ ਹੋਏ, ਨਵੀਂ ਗੱਲ। ਅੱਛਾ ਜੀ।
ਹਾਂ, ਬਿੱਲ ਦਾ ਸ਼ਰਬਤ ਹੈ ਤੇ ਬਿੱਲ ਜਿਹੜਾ ਇਹ ਸੀਜ਼ਨ ਚ ਆਉਂਦਾ ਹੈ, ਉਹਦੇ ਨਾਲ ਦੀ ਵੀ ਕਹਿੰਦੇ ਵੀ ਲੀਵਰ ਨੂੰ ਡੀਟੌਕਸੀ ਕਰਨ ਵਾਸਤੇ ਤੇ ਲੀਵਰ ਨੂੰ ਠੰਡਾ ਰੱਖਣ ਵਾਸਤੇ ਕੋਈ ਚੀਜ਼ ਨਹੀਂ ਗੀ।
ਜੀ। ਹੂੰ ਜੀ ਹੂੰ
ਬੇਲ, ਬਿੱਲ ਵੀ ਕਹਿ ਦਿੰਦੇ, ਬੇਲ ਵੀ ਕਹਿ ਦਿੰਦੇ, ਉਹਦਾ ਸ਼ਰਬਤ ਪੀਤਾ ਜਾਵੇ, ਉਹਦਾ ਮੁਰੱਬਾ ਖਾਧਾ ਜਾਵੇ, ਸਭ ਤੋਂ ਉੱਤਮ ਹੈ।
ਹੂੰ ਸਭ ਤੋਂ ਉੱਤਮ।
ਹਾਂ।
ਬਹੁਤ ਬਹੁਤ ਸ਼ੁਕਰੀਆ ਬਾਈ, thank you. ਔਲੇ ਦਾ ਮੁਰੱਬਾ ਵੀ, ਚੀਜ਼ਾਂ ਬਹੁਤ ਨੇ। ਅ, ਇੱਕ ਹੋਰ ਐਪੀਸੋਡ ਲਿਆਵਾਂਗੇ, ਸਾਨੂੰ ਜਾਂਦੇ ਜਾਂਦੇ ਚੇਤੇ ਆਉਂਦੀਆਂ। ਸਤਿ ਸ਼੍ਰੀ ਅਕਾਲ।